ਕੁਸ਼ੀਨ ਦਰਬਾਰ ਸਾਹਿਬ ਜਾਂਦੇ ਹੋ ਹਰ ਬੰਦਾ ਜਾਣ ਲੱਗਿਆ ਪਹਿਲਾਂ ਸ਼ਿਫਾਰਿਸ਼ ਕਿਉਂ ਲੱਭਦਾ ਹੈ ਵੇ ਜੀ ਉੱਥੇ ਜਾਂਦੇ ਆ ਕਮਰਾ ਸ਼ਿਫਾਰਿਸ਼ ਤੇ ਮਿਲਦਾ ਹੈ ਮਾਫ ਕਰਿਓ ਗੱਲ ਕਮਰਿਆਂ ਤੱਕ ਸੀਮਤ ਨਹੀਂ ਸਾਡੀ ਸ਼ਿਫਾਰਿਸ਼ ਤਾਂ ਮੱਥਾ ਟੇਕਣ ਤੱਕ ਵੀ ਹੈ ਕਈ ਬੰਦੇ ਫੋਨ ਕਰਦੇ ਜੀ ਹੋਰ ਕੋਈ ਰਸਤਾ ਨਹੀਂ ਹੈ ਸਿੱਧਾ ਲੰਘਾ ਦਿਓ ਲਾਈਨ ਵਿੱਚ ਨਾ ਲੱਗਣਾ ਪਵੇ ਔਰ ਲੋਕ ਲਾਈਨ ਵਿੱਚ ੱੱਕੇ ਮਾਰਨਗੇ ਸੇਵਾਦਾਰਾਂ ਨਾਲ ਲੜਨਗੇ ਇਸੇ ਲਈ ਗਵਲੇ ਵਾਲੀ ਦੂਜੀ ਲੇਨ ਜਿਹੜੀ ਹੈ ਉਹ ਬੰਦ ਕਰ ਦਿੱਤੀ ਗਈ ਹੈ ਭਾਈ ਜਿਹਨੇ ਨਮਸ਼ਕਾਰ ਕਰਨੀ ਉਹ ਲੇਨ ਵਿੱਚ ਲੱਗ ਕੇ ਆਓ ਅੱਗੇ ਕੋਈ ਰੀਜਨ ਸੀ ਕੋਈ ਬਿਮਾਰ ਬੰਦਾ ਆਇਆ ਹੈ ਕੋਈ ਬਜ਼ੁਰਗ ਬੰਦਾ ਆਇਆ ਹੈ ਕਿਸੇ ਬੀਬੀ ਕੋਲ ਬਹੁਤ ਛੋਟਾ ਬੱਚਾ ਹੈ ਵੀ ਚਲੋ ਦੂਜੇ ਪਾਸੇ ਨੂੰ ਲਗਾ ਦਿਓ ਪਰ ਸਾਥ ਸੰਗਤ ਉੱਥੋਂ ਲੋਕ ਲੜਨ ਝਗੜਨ ਲੱਗ ਪਏ ਸੇਵਾਦਾਰਾਂ ਨਾਲ ਲੜਦੇ ਵੇਖੇ ਨੇ ਲਓ ਜੀ ਉਹਨੂੰ ਲਗਾ ਦਿੱਤਾ ਮੈਨੂੰ ਕਿਉਂ ਨਹੀਂ ਲਗਾਇਆ ਹੁਣ ਕਿਸੇ ਦਾ ਕੋਈ ਬਜ਼ੁਰਗ ਸਰੀਰ ਹੈ ਮਹਾਰਾ ਹੈ ਉਹਦੇ ਨਾਲ ਇੱਕ ਬੰਦਾ ਹੋਰ ਜਾਂਦਾ ਦੋ ਨਾਲ ਹੋਰ ਤੁਰ ਪੈਂਦੇ ਨੇ ਮਾਫ ਕਰਿਓ ਇਹ ਬੇਨਤੀ ਮੈਂ ਲਾਈਵ ਤੋਂ ਕਹੀ ਐ ਸਿੱਖੋ ਤੁਹਾਨੂੰ ਸੇਵਾਦਾਰ ਦਾ ਰੁੱਕੇ ਭਾਈ ਇੱਧਰ ਨਹੀਂ ਇੱਧਰ ਜਾਓ ਜੇ ਤੁਸੀਂ ਗੁਰੂ ਰਾਮਦਾਸ ਮਹਾਰਾਜ ਤੋਂ ਕੁਝ ਲੈਣਾ ਐ ਸਮਝਿਓ ਸੇਵਾਦਾਰ ਦਾ ਹੁਕਮ ਗੁਰੂ ਦਾ ਹੁਕਮ ਹੈ ਗੁਰਸਿੱਖੀ ਬਾਰੀਕ ਹੈ ਖੰਡੇ ਧਾਰ ਗਲੀ ਅਤ ਭੀੜੀ ਗੁਰਸਿੱਖੀ ਦਾ ਮਾਰਗ ਬੜਾ ਬਰੀਕ ਹੈ ਇਹ ਨਹੀਂ ਕੱਲਾ ਅਮਰਦ ਛਕ ਲਿਆ ਬਾਣੀ ਪੜ ਲੇ ਗੁਰਦੁਆਰੇ ਜਾਂਨੇ ਦੇਖ ਕਰ ਆਲੇ ਸਿੱਖ ਬਣ ਗਏ ਨਹੀਂ ਸਿੱਖੀ ਬੜੀ ਬਾਰੀਕ ਹੈ ਤੂੰ ਗੁਰੂ ਦੇ ਦਰ ਤੇ ਆਇਆ ਤੈਨੂੰ ਸੇਵਾ ਤੇ ਖੜੇ ਸੇਵਾ ਧਾਰ ਨੇ ਕਿਹਾ ਭਾਈ ਇੱਧਰ ਨਹੀਂ ਇੱਧਰ ਚੱਲ ਉਹਦਾ ਹੁਕਮ ਹੱਥ ਜੋੜ ਕੇ ਮੰਨ ਲਈ ਐ ਸਮਝੀ ਇਹ ਮੈਨੂੰ ਗੁਰੂ ਨੇ ਹੁਕਮ ਕੀਤਾ ਜਿੱਦਣ ਸੇਵਾਦਾਰ ਦਾ ਹੁਕਮ ਸਤਿਗੁਰੂ ਦਾ ਹੁਕਮ ਮੰਨ ਕੇ ਤੂੰ ਖਲੋ ਜਾਵੇਂਗਾ ਮੇਰਾ ਵਿਸ਼ਵਾਸ ਹੈ ਉਹ ਸਖਾਂ ਤੈਨੂੰ ਹਰਮੰਦਰ ਸਾਹਿਬ ਅੰਦਰ ਜਾਣ ਦੀ ਜ਼ਰੂਰਤ ਨਹੀਂ ਪਵੇਗੀ ਪ੍ਰਕਰਮਾਂ ਵਿੱਚ ਬਹਿ ਕੇ ਗੁਰੂ ਨੂੰ ਯਾਦ ਕਰ ਲੈ ਗੁਰੂ ਰਾਮਦਾਸ ਸਾਹਿਬ ਉੱਥੇ ਦਰਸ਼ਨ ਦੇ ਦੇਣਗੇ ਤੈਨੂੰ ਲੱਗਦਾ ਹੈ ਵੀ ਲਾਈਨ ਬਹੁਤ ਲੰਬੀ ਲੱਗੀ ਹੈ ਤੂੰ ਸੇਵਾਦਾਰ ਦਾ ਹੁਕਮ ਮੰਨ ਕੇ ਪ੍ਰਕਰਮਾਂ 'ਚ ਬਹਿ ਜਾ ਤੈਨੂੰ ਪ੍ਰਕਰਮਾਂ ਵਿੱਚ ਬੈਠਿਆ ਗੁਰੂ ਰਾਮਦਾਸ ਸਾਹਿਬ ਦਰਸ਼ਨ ਦੇ ਦੇਣਗੇ ਪਰ ਦੂਜੇ ਪਾਸੇ ਗੁਰਸਿੱਖੀ ਮਾਰੀਕ ਹੈ ਸੇਵਾ ਤੇ ਖੜੇ ਸੇਵਾਦਾਰ ਨੂੰ ਵੀ ਇਹ ਭਾਵਨਾ ਰੱਖਣੀ ਪੈਗੀ ਸੰਗਤ ਗੁਰੂ ਦਾ ਰੂਪ ਹੈ ਜਿੱਦਣ ਉਹ ਇਹ ਭਾਵਨਾ ਰੱਖੇਗਾ ਉਹਨੂੰ ਸੰਗਤ ਵਿੱਚੋਂ ਗੁਰੂ ਦੇ ਦਰਸ਼ਨ ਹੋਣਗੇ ਇਸ ਲਈ ਸਾ ਸੰਗਤ ਉੱਥੇ ਝਗੜਾ ਕਰਨ ਵਾਲੇ ਫੇਲ ਨੇ ਕਿਉਂਕਿ ਸਾਡੀ ਮਤ ਹੈ ਅਸੀਂ ਕਹਿੰਦੇ ਉਹ ਕਿਉਂ ਲੰਘ ਗਿਆ ਦੂਜੇ ਨੂੰ ਆ ਕਿਉਂ ਕਰ ਦਿੱਤਾ ਬਾਤੀਆਂ ਨੇ ਕਿਹਾ ਇੱਥੇ ਜਿੰਨੀ ਨਿਰਮਾਣਤਾ ਨਾਲ ਬਹਿ ਜਾਏਗਾ ਉੱਥੇ ਤੈਨੂੰ ਦਰਸ਼ਨ ਦੇਹਾਰ ਹੋਣਗੇ ਇੱਕ ਕਲਕੱਤੇ ਤੋਂ ਵਪਾਰੀ ਆਇਆ ਕੁਝ ਸਮਾਂ ਪਹਿਲਾਂ ਵੇ ਨਟ ਤੇ ਕਥਾ ਪਾਈ ਉਹਨੇ ਇੱਥੇ ਵਪਾਰ ਕਰਦਾ ਹਰ ਇੱਕ ਦੋ ਮਹੀਨੇ ਬਾਅਦ ਪੇਮੈਂਟ ਲੈਣ ਵੀ ਆਉਂਦਾ ਜਦੋਂ ਸ੍ਰੀ ਅਮਰitsar ਸਾਹਿਬ ਉਹਨੇ ਪੇਮੈਂਟ ਇਕੱਠੀ ਕਰਨੀ ਸੀ ਰਹਿੰਦਾ ਉਹ ਦਰਵਾਜ਼ਾ ਵੀ ਸੀ ਨਾਲੇ ਦਰਸ਼ਨ ਕਰਨੇ ਸੇਵਾ ਕਰਨੀ ਜਿਸ ਦਿਨ ਸਵੇਰੇ ਉਹਦੀ ਫਲਾਈਟ ਸੀ ਉਨੇ 에어ਪੋਰਟ ਤੋਂ ਫਲਾਈਟ ਦਿੱਲੀ ਦੀ ਦਿੱਲੀ ਤੋਂ ਕਲਕੱਤਾ ਜਾਣਾ ਸੀ ਉਹਦੇ ਮਨ ਵਿੱਚ ਆਇਆ ਵੀ ਲਾਈਨ ਬਹੁਤ ਵੱਡੀ ਹੈ ਜੇ ਮੈਂ ਲਾਈਨ ਵਿੱਚ ਲੱਗਾ ਤਾਂ ਘੰਟਾ ਡੇਢ ਘੰਟਾ ਲੱਗ ਸਕਦਾ ਹੈ ਅੰਦਰ ਜਾਵਾਂਗਾ ਹੋ ਸਕਦਾ ਵਧ ਸਮਾਂ ਲੱਗ ਜਾਏ ਮੈਂ ਲੇਟ ਹੋ ਜਾ ਮੇਰਾ ਫਲਾਈਟ ਦਾ ਕੰਮ ਹੈ ਇਸ ਕਰਕੇ ਅੰਦਰ ਜਾਣਾ ਮੇਰੇ ਲਈ ਮੁਸ਼ਕਲ ਹੈ ਹੋਵੇ ਨਾ ਪ੍ਰਕਰਮਾਂ ਵਿੱਚ ਹੀ ਬਹਿ ਜਾ ਸਰੋਵਰ ਦੇ ਕੰਡੇ ਹਰਮੰਦਰ ਸਾਹਿਬ ਦੇ ਵੱਲ ਜਿੱਧਰ ਬਾਬਾ ਬੁੱਢਾ ਸਾਹਿਬ ਦੀ ਵੇਰ ਹੈ ਉਧਰਲੇ ਪਾਸੇ ਉਹ ਚੌਂਕੜਾ ਮਾਰ ਕੇ ਬਹਿ ਗਿਆ ਦੋ ਸ਼ਬਦ ਸੁਣਨੇ ਨੇ ਚਾਰ ਸ਼ਬਦ ਸੁਣਨੇ ਨੇ ਇੱਥੇ ਬਹਿ ਕੇ ਸੁਣ ਲਾ ਲਾਈਨ ਵਿੱਚ ਲੱਗਿਆ ਲੇਟ ਹੋ ਜਾਗਾ ਫਲਾਈਟ ਦਾ ਕੰਮ ਹੈ ਹੁਣ ਉਹ ਸ਼ਬਦ ਸੁਣ ਤਾਂ ਬਹਿ ਗਿਆ ਜਿੱਥੇ ਪ੍ਰਕਰਮਾਂ ਵਿੱਚ ਸਰੋਵਰ ਦੇ ਕੰਡੇ ਬੈਠਾ ਉਹਦੀ ਨਾਲ ਨਜ਼ਰ ਪਈ ਇੱਕ ਚਿੱਟ ਸ਼ਮਸ਼ਦੜ ਬਜ਼ੁਰਗ ਸਰੀਰ ਉਹਨੇ ਖੱਦਰ ਦਾ ਕੁਰਦਾ ਪਾਇਆ ਉਹਦੇ ਚੋਲੇ ਉੱਤੇ ਕਈਆਂ ਥਾਵਾਂ ਤੇ ਢਾਲ ਸੱਜੀ ਦੇ ਦਾਗ ਲੱਗੇ ਨੇ ਕਈਆਂ ਥਾਵਾਂ ਤੇ ਟੱਕੀਆਂ ਲੱਗੀਆਂ ਨੇ ਉਹਨੇ ਸੂਈ ਧਾਗੇ ਨਾਲ ਉਹ ਟੱਕੀਆਂ ਸੀਤੀਆਂ ਹੋਈਆਂ ਨੇ ਚੌਂਕੜਾ ਮਾਰ ਕੇ ਅੱਖਾਂ ਮੀਟ ਕੇ ਬੰਦ ਕਰਕੇ ਉਹ ਪ੍ਰਕਰਮਾਂ ਦੇ ਕੰਡੇ ਸ਼ਬਦ ਕੀਰਤਨ ਸੁਣਦੇ ਵਪਾਰੀ ਦੀ ਨਜ਼ਰ ਸਰਦਾਰ ਜੀ ਦੀ ਉਹਦੇ ਤੇ ਪਈ ਉਹਦੇ ਬਾਰੇ ਸੋਚਣ ਲੱਗ ਪਿਆ ਸਾਡੇ ਮਨ ਦਾ ਸੁਭਾਅ ਹੈ ਜੋ ਚੀਜ਼ ਆਪਾਂ ਅੱਖਾਂ ਨਾਲ ਵੇਖਦੇ ਉਹਦੀ ਵੀ ਅੱਖਿਆ ਕਰਨ ਲੱਗ ਪੈਂਦੇ ਇਹ ਬੰਦਾ ਕੌਣ ਹੈ ਕਿਤੇ ਵੇਖਿਆ ਲੱਗਦਾ ਹੈ ਇਸ ਤਰ੍ਹਾਂ ਦਾ ਵੀ ਹੈ ਬੰਦੇ ਨੂੰ ਛੱਡੋ ਕਈ ਵਾਰ ਬੰਦੇ ਦੇ ਪਾਏ ਕੱਪੜਿਆਂ ਦੀ ਲੋਕ ਵਿਆਖਿਆ ਕਰਨ ਲੱਗ ਪੈਂਦੇ ਨੇ ਇਦਾਂ ਦਾ ਕੱਪੜਾ ਕਿਤੇ ਵੇਖਿਆ ਹੈ ਫਲਾਨੇ ਨੇ ਵੀ ਪਾਏ ਉਹ ਉਧਰ ਉਲਝੇ ਰਹਿੰਦੇ ਐਨੇ ਨੂੰ ਦੂਜਾ ਸਾਹਮਣੇ ਆਉਂਦਾ ਉਹਦੇ ਬਾਰੇ ਚੱਲ ਪੈਂਦਾ ਮਨ ਇਦਾਂ ਦੀ ਚੀਜ਼ ਹੈ ਪਰ ਕਰਮਾਂ ਦੇ ਕੰਡੇ ਬੈਠੋ ਵਪਾਰੀ ਸਰਦਾਰ ਉਹਦੀ ਨਜ਼ਰ ਉਹ ਬਜ਼ੁਰਗ ਤੇ ਪਈ ਉਹਦੇ ਬਾਰੇ ਵਿਆਖਿਆ ਕਰਨ ਲੱਗ ਪਿਆ ਇਹ ਬਜ਼ੁਰਗ ਬੜਾ ਸੁਰਤ ਜੋੜ ਕੇ ਬੈਠਾ ਹੈ ਪਰ ਇਹਦੇ ਕੱਪੜੇ ਬੜੇ ਮਹਿਲੇ ਨੇ ਦੋ ਤਿੰਨਾਂ ਥਾਂਾਂ ਤੋਂ ਟੱਕੀਆਂ ਵੀ ਲੱਗੀਆਂ ਨੇ ਲੱਗਦਾ ਬੰਦਾ ਬੜਾ ਗਰੀਬ ਹੈ ਪਰ ਸੇਵਾਦਾਰ ਲੱਗਦਾ ਹੈ ਸੇਵਾ ਚੰਗੀ ਕਰਦਾ ਹੋਣਾ ਫਿਰ ਉਹਦਾ ਉਹਦੇ ਬਾਰੇ ਸੋਚਣਾ ਵਿਆਖਿਆ ਕਰ ਰਿਹਾ ਹੈ ਇਹ ਤੇ ਅੱਖਾਂ ਹੀ ਨਹੀਂ ਖੋਲ ਰਿਹਾ ਬੜੀ ਸਮਝੀ ਜੋੜ ਕੇ ਬੈਠਾ ਹੈ ਇਹ ਬਜ਼ੁਰਗ ਦੀ ਤਾਂ ਸਮੱਧੀ ਲੱਗੀ ਹੋਈ ਐ ਇਹ ਤਾਂ ਬਹੁਤ ਇਕੱਧਰ ਤਾਂ ਨਾਲ ਕੀਰਤਨ ਸੁਣ ਰਿਹਾ ਪਰ ਸੇਵਾਦਾਰ ਲੱਗਦਾ ਹੈ ਕੱਪੜੇ ਮੇਲੇ ਨੇ ਦੋ ਤਿੰਨ ਟੱਕੀਆਂ ਲੱਗੀਆਂ ਉਹਦੇ ਬਾਰੇ ਸੋਚੀ ਜਾ ਰਿਹਾ ਐਨੇ ਨੂੰ ਦਰਬਾਰ ਸਾਹਿਬ ਦੇ ਕੀਰਤਨ ਦਾ ਇੱਕ ਸ਼ਬਦ ਸਮਾਪਤ ਹੋ ਗਿਆ ਦੋ ਸ਼ਬਦ ਸਮਾਪਤ ਹੋ ਗਏ ਤੇ ਵਪਾਰੀ ਸਿੱਖ ਪਤਗੀ ਸੋਚਦਾ ਕਹਿੰਦਾ ਜੇ ਕਿਤੇ ਇਹ ਅੱਖਾਂ ਖੋਲੇ ਉੱਠ ਖੜੇ ਨਾ ਮੈਂ ਇਹਨੂੰ ਥੋੜੇ ਜਿਹਾ ਪੈਸੇ ਦੇ ਦਾਂ ਸੇਵਾ ਦੇਣੀ ਐ ਇਹਨੂੰ ਦੇ ਦਾਂ ਸੇਵਾ ਇਹ ਚੋਲਾ ਸਮਾ ਲੇਗਾ ਕੋਈ 2-4 ਪੈਸੇ ਦੇ ਕੁਲ ਇਹਦਾ ਖਰਚਾ ਕਮ ਆ ਜਾਏਗਾ ਇੰਨਾ ਵਧੀਆ ਸੇਵਾਦਾਰ ਲੱਗਦਾ ਬਾਣੀ ਪੜਨ ਵਾਲਾ ਲੱਗਦਾ ਹੈ ਇਹਦੀ ਸੇਵਾ ਕਰਦਿਆਂ ਇਹਨੂੰ ਕੋਈ ਪੈਸੇ ਦੇ ਜਾ ਪਰ ਇਹ ਅੱਖਾਂ ਖੋਲ ਕੇ ਉੱਠੇ ਤਾਂ ਹੀ ਦਮ ਫਿਰ ਆਪਣੇ ਬਾਰੇ ਸੋਚਦਾ ਮੇਰੇ ਪਰਸ ਵਿੱਚ ਇਹ ਸਵਾਗਤ 5-10000 ਰੁਪਈਆ ਹੈ ਮੈਂ 7000 ਨੂੰ ਦੇ ਜਾਣਾਂ ਪਰ ਅੱਖਾਂ ਤਾਂ ਖੋਲੇ ਇੰਨੇ ਨੂੰ ਤਿੰਨ ਸ਼ਬਦ ਸਮਪਤ ਹੋ ਗਏ ਜਹਰ ਸ਼ਬਦ ਇੰਦੀ ਲੰਘੇ ਉਹਦੇ ਬਾਰੇ ਸੋਚਦਿਆਂ ਪੈਸੇ ਦੇਣੇ ਨੇ ਇਹਦੇ ਕੱਪੜੇ ਮੈਲੇ ਨੇ ਫਟੇ ਹੋਏ ਨੇ ਸੋਚਦਾ ਰਿਹਾ ਫਿਰ ਉਹਨੇ ਘੜੀ ਵੱਲ ਵੇਖਿਆ ਮੇਰਾ ਤਾਂ ਫਲਾਈਟ ਦਾ ਟਾਈਮ ਹੋਣ ਵਾਲਾ ਹੈ ਇੱਥੋਂ ਆਟੋ ਲੈ ਕੇ ਬੱਸ ਪੜਨੀ ਹੈ ਕੋਈ ਗੱਡੀ ਘਰੋਣੀ ਹੈ 에어ਪੋਰਟ ਜਾਣਾ ਹੈ ਘੰਟਾ ਡੇਢ ਘੰਟਾ ਪਹਿਲਾਂ ਜਾਣਾ ਚਾਹੀਦਾ ਉਹ ਬੰਦਾ ਕਾਲਾ ਪੈ ਗਿਆ ਹੁਣ ਉਹਦਾ ਧਿਆਨ 에어ਪੋਰਟ ਵੱਲ ਆਪਣੀ ਫਲਾਈਟ ਵੱਲ ਅਖੀਰ ਮੁੱਕ ਦੀ ਗੱਲ ਉਹ ਉੱਠ ਕੇ ਖਲੋ ਗਿਆ ਉਹਨੇ ਆਪਣਾ ਬਰੀਕ ਇਸ ਬੈਗ ਚੁੱਕਿਆ ਜਦੋਂ ਪ੍ਰਕਰਮਾਂ ਚੋਂ ਮੱਥਾ ਟੇਕ ਕੇ ਹਰਮੰਦਰ ਸਾਹਿਬ ਵੱਲ ਨਮਸ਼ਕਾਰ ਕਰਕੇ ਤੁਰਨ ਲੱਗਾ ਆਪਣੇ ਮਨ ਚ ਕਹਿੰਦਾ ਲੱਗਦਾ ਇਹ ਬਜ਼ੁਰਗ ਦੇ ਭਾਗਾ ਚ ਨਹੀਂ ਹੈ ਪੈਸੇ ਨਹੀਂ ਤਾਂ ਮੈਨੂੰ ਦੇ ਜਾਣੇ ਸੀ ਪੜੇ ਉੱਠਿਆ ਹੀ ਨਹੀਂ ਹੈ ਇਹ ਤਾਂ ਕੀਰਤਨ ਹੀ ਸੁਣੀ ਜਾ ਰਿਹਾ ਹੈ ਇੰਨੀਆਂ ਗੱਲਾਂ ਕਰਕੇ ਜਦੋਂ ਬੈਗ ਚੁੱਕ ਕੇ ਵਪਾਰੀ ਤੁਰਿਆ ਅਜੇ 2-4 ਕਦਮ ਪ੍ਰਕਰਮਾਂ ਵਿੱਚ ਤੁਰਿਆ ਪਿੱਛੋਂ ਕਿਸੇ ਨੇ ਆਵਾਜ਼ ਮਾਰ ਕੇ ਕਿਹਾ ਸਰਦਾਰ ਜੀ ਜਦੋਂ ਪਿਛਾਂ ਭਰਤ ਕੇ ਵੇਖਿਆ ਉਹ ਯੋ ਬਜ਼ੁਰਗ ਚਿੱਟਾ ਸ਼ਮਸ਼ਾਦਾ ਦਾ ਉਸ ਬਜ਼ੁਰਗ ਨੇ ਪਤਾ ਕੀ ਕਿਹਾ ਹੱਥ ਅੱਗੇ ਕਰਕੇ ਕਿਹਾ ਲਿਆ ਕੱਢ ਕਿੰਨੇ ਪੈਸੇ ਦੇਣੇ ਆ ਇੱਕ ਘੰਟਾ ਹੋ ਗਿਆ ਨਾ ਖੁਦ ਕੀਰਤਨ ਸੁਣਿਆ ਨਾ ਮੈਨੂੰ ਸੁਣਨ ਦਿੱਤਾ ਪੈਰਾਂ ਥੱਲਿਓ ਜ਼ਮੀਨ ਖਿਸ ਗਈ ਇਹਨੂੰ ਚਾਰ ਸਪੇਰੇ ਕੋਈ ਨਜ਼ਰ ਨਾ ਪੈ ਇੱਕਦਮ ਅੱਖਾਂ ਭਰ ਗਈਆਂ ਸੁਣਿਆ ਸੀ ਕੋਈ ਅੰਤਰ ਜਮਈ ਹੁੰਦਾ ਹੈ ਅੱਜ ਅੱਖਾਂ ਨਾਲ ਵੇਖ ਲਿਆ ਇਹਨੂੰ ਅੰਤਰ ਜਮਈ ਕਹਿੰਦੇ ਨੇ ਸੁਣਿਆ ਸੀ ਕੋਈ ਦਿਲ ਦੀਆਂ ਬੁੱਝ ਲੈਂਦਾ ਆ ਜੱਖਾਂ ਨਾਲ ਵਖਿਆ ਇਹਨੂੰ ਕਹਿੰਦੇ ਨੇ ਦਿਲ ਦੀਆਂ ਬੁੱਝਣ ਵਾਲੇ ਮੈਂ ਤਾਂ ਆਪਣੇ ਮਨ ਵਿੱਚ ਹੀ ਗੱਲਾਂ ਕੀਤੀਆਂ ਨੇ ਉਹ ਬਜ਼ੁਰਗ ਨੇ ਕਿਹਾ ਲਿਆ ਕੱਢ ਪੈਸੇ ਕਿੰਨੇ ਦੇਣੇ ਨੇ ਇੱਕ ਘੰਟਾ ਹੋ ਚੱਲੇ ਨਾ ਖੁਦ ਕੀਰਤਨ ਸੁਣਿਆ ਨਾ ਮੈਨੂੰ ਸੁਣਨ ਦਿੱਤਾ ਮੈਨੂੰ ਵੀ ਬਾਜ਼ਾਰਾਂ ਵਿੱਚ ਘੜੀਸਦਾ ਰਿਆ ਸੱਜਣਾ ਚੋਲਿਆਂ ਵੱਲ ਨਹੀਂ ਵੇਖੀਦਾ ਇਹ ਟਾਕੀਆਂ ਨਾ ਵੇਖ ਇਹ ਗੁਰੂ ਰਾਮਦਾਸ ਮਹਾਰਾਜ ਦੇ ਘਰ ਦੀਆਂ ਡਿਗਰੀਆਂ ਮਿਲੀਆਂ ਹੋਈਆਂ ਨੇ ਇਹ ਚੋਲਿਆਂ ਤੇ ਸਬਜੀ ਦਾਲ ਦੇ ਦਾਗ ਨਾ ਵੇਖ ਇਹ ਗੁਰੂ ਰਾਮਦਾਸ ਸਾਹਿਬ ਦੇ ਘਰ ਦੀਆਂ ਬਖਸ਼ਿਸ਼ਾਂ ਮਿਲੀਆਂ ਹੋਈਆਂ ਨੇ ਐਨੀ ਗੱਲ ਕਹੀਂ ਕੰਬ ਦੇ ਹੱਥਾਂ ਨਾਲ ਸਰਦਾਰ ਨੇ ਆਪਣਾ ਬਟੂਆ ਕੱਢਿਆ ਜਿੰਨੇ ਕੁ ਪੈਸੇ ਹੱਥ 'ਪੈ ਉਹਨੇ ਕੱਢ ਕੇ ਅੱਗੇ ਕੀਤੇ ਤੇ ਉਹ ਬਜ਼ੁਰਗ ਹੱਥ ਵਿੱਚ ਪੈਸੇ ਪਕੜ ਕੇ ਇੱਕ ਗੱਲ ਕਹਿ ਕੇ ਤੁਰ ਗਿਆ ਜਦੋਂ ਗੁਰੂ ਰਾਮਦਾਸ ਸਾਹਿਬ ਦੇ ਘਰ ਆਮੋਂ ਆਲੇ ਦੁਆਲੇ ਵੇਖ ਕੇ ਗੱਲਾਂ ਨਹੀਂ ਕਰੀਦੀਆਂ ਬਹਿ ਕੇ ਸ਼ਬਦ ਸੁਣ ਲਿਆ ਕਰ ਐਨੀ ਘਲਕੇ ਕਬ ਜੋਤਰ ਗਿਆ ਉਦਣ ਮਨ ਨੂੰ ਸਮਝ ਆਈ ਮਨਾ ਜਿਨ੍ਹਾਂ ਦੇ ਅੰਦਰ ਗੁਰੂ ਦੀ ਮਤ ਹੈ ਇਹ ਕੱਲਾ ਇੱਕ ਬਜ਼ੁਰਗ ਨਹੀਂ ਐਦਾਂ ਦੇ ਪਤਾ ਨਹੀਂ ਕਿੰਨੇ ਬ੍ਰਹਮ ਗਿਆਨੀ ਗੁਰੂ ਰਾਮਦਾਸ ਸਾਹਿਬ ਦੀ ਪ੍ਰਕਰਮਾ ਵਿੱਚ ਬੈਠੇ ਹੁੰਦੇ ਨੇ ਸਾਥ ਸੰਗਤ ਅੰਦਰ ਭਾਵਨਾ ਹੋਣੀ ਚਾਹੀਦੀ ਹੈ ਅੰਦਰ ਵਿਸ਼ਵਾਸ ਹੋਣਾ ਚਾਹੀਦਾ ਹੈ ਔਰ ਤੁਸੀਂ ਭਾਵਨਾ ਨਾਲ ਜਾਓ ਤੁਹਾਨੂੰ ਪ੍ਰਕਰਮਾਂ ਵਿੱਚ ਬੈਠਿਆਂ ਕਿਸੇ ਗੁਰਸਿੱਖ ਵਿੱਚੋਂ ਗੁਰੂ ਦੇ ਦਰਸ਼ਨ ਹੋ ਜਾਣਗੇ ਤੁਹਾਨੂੰ ਗੁਰੂ ਦੇ ਘਰ ਦੀ ਬਖਸ਼ਿਸ਼ ਦੇ ਦਰਸ਼ਨ ਹੋ ਜਾਣਗੇ ਪਰ ਸ਼ਰਤ ਇੱਕ ਹੈ ਕੋਈ ਭਾਵਨਾ ਨਾਲ ਬਹਿ ਜਾਏ ਇਹ ਗੁਰੂ ਦੇ ਘਰ ਦੀ ਮਤ ਹੈ ਜਦੋਂ ਆਪਾਂ ਮਤ ਲੈ ਲਈ ਨਾ ਉਹ ਕਿਰਤਨ ਕਿਵੇਂ ਸੁਣਨੇ ਜਦੋਂ ਮਤ ਲੈ ਲਈ ਮੱਥਾ ਕਿਵੇਂ ਟੇਕਣੇ ਉਦੋਂ ਸਾਧ ਸੰਗਤ ਦੁਨੀਆ ਦੇ ਬਹੁਤ ਝਮੇਲੇ ਤੁਹਾਡੇ ਮੁੱਕ ਜਾਣਗੇ